ਮੁਰਦਾਬਾਦ, ਮੁਰਦਾਬਾਦ। ਗੁਰਮਨ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਲਾਓ ਨਾਰੇ।
ਗੁਰਮਨ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁਰਮਨ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬੀ ਸਿੰਗਰ ਗੁਰਮਾਨ मान पर पर्चा दर्ज किया जाए, शिवसेना आगू हनी महाजन। आज शिवसेना उद्धव बाला साहब ठाकरे के पंजाब के युवा इकाई के प्रधान हनी महाजन और उप प्रमुख रोहित मेंगी की अगुवाई में हिंदुओं की आस्था भगवान शनि देव के खिलाफ गलत गीत पेश करने पर अपने भारी समर्थकों के साथ धारीवाल में पुतला फूका। पुतला फूकने के बाद हनी महाजन ने कहा कि आए दिन पंजाबी सिंगर हमारे हिंदू धर्म के खिलाफ गीत पेश करके अपने आप को प्रमोट करते हैं, जैसे कि अभी गुरमान मान ने भगवान शनि देव के खिलाफ टिप्पणी कर एक गीत पेश किया है, जिससे पंजाब के हिंदू समाज में काफ़ी रोष पाया जा रहा है, क्योंकि अभी तक उस पर सरकार की ओर से कोई भी कार्रवाई नहीं की गई, जिसके रोष में आज हम धारीवाल में पुतला फूक रहे हैं। हनी महाजन ने बोला कि अगर इस सिंगर पर जल्द से जल्द पर्चा दर्ज ना किया गया तो आने वाले समय में शिवसेना पूरे पंजाब में अपने कार्यकर्ताओं को लेकर सड़कों पर धरने प्रदर्शन करेगी, जिसकी सारी जिम्मेदारी पुलिस प्रशासन और सरकार की होगी। इस मौके पर युवा इकाई के जिला प्रधान मिट्ठू महाजन, गुल्लू शर्मा, लवली चोपड़ा, केशव वर्मा, रोहतास कनोत्रा, वाल्मीकि सभा के प्रधान पपलू समेत भारी कार्यकर्ता मौजूद थे।
ਹਾਂਜੀ ਪ੍ਰਧਾਨ ਜੀ, ਦੱਸਿਓ, ਅੱਜ ਭਾਰੀ ਸਮਰਥਕਾਂ ਨਾਲ ਪੁਤਲਾ ਫੂਕਿਆ ਗਿਆ ਤੇ ਕਿਉਂ ਫੂਕਿਆ ਗਿਆ ਤੇ ਕਿਹਦਾ ਫੂਕਿਆ?
ਦੇਖੋ, ਇੱਕ ਪੰਜਾਬੀ ਸਿੰਗਰ ਹੈ ਗੁਰਮਨ ਮਾਨ, ਹਮੇਸ਼ਾ ਹੀ ਪੰਜਾਬ ਦੇ ਵਿੱਚ ਸਾਡੇ ਸਮਾਜ ਨੂੰ ਟਾਰਗੇਟ ਕੀਤਾ ਜਾਣ ਡਿਆ। ਹਮੇਸ਼ਾ ਹੀ ਸਾਡੇ ਸਮਾਜ ਧਰਮ ਦੇ ਖਿਲਾਫ ਇਹ ਸਿੰਗਰ ਗੱਲਾਂ ਕਰ ਰਹੇ ਨੇ। ਇਹਨੇ ਇੱਕ ਗਾਣਾ ਕੱਢਿਆ ਕੋਣਵੋ, ਕੋਣਵੋ ਗਾਣੇ ਦੇ ਵਿੱਚ ਇਹਨੇ ਸਿੱਧੇ ਤੌਰ ਤੇ ਲਿਖਿਆ, ਮੈਂ ਸ਼ਨੀ ਦੱਬ 'ਚ ਰੱਖਾਂ। ਇਹਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ ਕਿ ਆਪਣੀ ਔਕਾਤ ਵਿੱਚ ਰਵੇ, ਕਿ ਕਿਸੇ ਦੇ ਧਰਮ ਨੂੰ, ਸਮਾਜ ਨੂੰ ਟਾਰਗੇਟ ਕਰਨਾ ਕਿੱਡੀ ਕੁ ਗੱਲ ਹੈ, ਕਿੱਡੀ ਕੁ ਤੇਰੀ ਵਧੀਆ ਗੱਲ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, 14 ਦਿਨ ਹੋ ਗਏ ਇਹਨੂੰ ਗਾਣੇ ਗਾਏ ਨੂੰ, ਸਰਕਾਰ ਜਿਹੜੀ ਪਰਚਾ ਦਰਜ ਹੀ ਨਹੀਂ ਕਰਦੀ। ਜੇ ਲੁਧਿਆਣੇ 'ਚ ਸਾਡੇ ਨੇਤਾਵਾਂ ਨੇ ਕੋਈ ਐਪਲੀਕੇਸ਼ਨ ਦਿੱਤੀ ਹੈ, ਅੱਗੋਂ ਪੁਲਿਸ ਦੇ ਕੁਝ ਅਫਸਰ ਡਰਾਉਂਦੇ ਨੇ, ਉਹਨੂੰ ਕਹਿੰਦੇ ਜਵਾਕ ਤੂੰ ਘਰ ਜਾ, ਇਹ ਤੂੰ ਕਿਹੜੇ ਕੰਮਾਂ 'ਚ ਪਿਆ। ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਸਰਕਾਰ ਜਾਂ ਤੇ ਸਰਕਾਰ ਗਵਾ ਰਹੀ ਹੈ ਇਹਨਾਂ ਕੋਲੋਂ ਕਿ ਸਾਡੇ ਸਮਾਜ ਨੂੰ ਟਾਰਗੇਟ ਕਰੋ। ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਜਲਦ ਤੋਂ ਜਲਦ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕਰੋ, ਨਹੀਂ ਤੇ ਪ੍ਰਦਰਸ਼ਨ ਹੋਰ ਤੇਜ਼ ਹੋਊਗਾ, ਜਿਹਦੀ ਜ਼ਿੰਮੇਵਾਰੀ ਸਰਕਾਰ ਤੇ ਪੁਲਿਸ ਦੀ ਹੋਊਗੀ।
ਇਹਦੇ ਅਗੇਂਸਟ ਤੁਸੀਂ ਭੇਜੋਗੇ ਐਸਐਸਪੀ ਕੋਲ?
ਬਿਲਕੁਲ ਦਿੱਤੀ ਹੈ ਜੀ, ਆਨਲਾਈਨ ਦਰਖਾਸਤਾਂ ਵੀ ਦਿੱਤੀਆਂ, ਸਭ ਕੁਝ ਕੀਤਾ, ਪਰ ਸਰਕਾਰ ਸੁਣਨ ਨੂੰ ਤਿਆਰ ਨਹੀਂ ਹੈ। ਸਰਕਾਰ ਬਿਲਕੁਲ ਫੇਲ ਸਰਕਾਰ ਹੈ ਪੰਜਾਬ ਦੀ।
ਅਗਰ ਸਰਕਾਰ ਨਹੀਂ ਸੁਣਦੀ ਤਾਂ ਅਗਲਾ ਐਕਸ਼ਨ ਕੀ ਹੋਏਗਾ?
ਫਿਰ ਆ ਵੇਖੋ, ਹਾਲੇ ਤਾਂ 10 ਮਿੰਟ ਲਾਇਆ, ਮੁੜ ਕੇ ਪੱਕਾ ਹੀ ਬਹਿ ਜਾਵਾਂਗੇ। ਇਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ। ਤੁਸੀਂ ਬੋਲੋ।
ਹਾਂਜੀ ਪ੍ਰਧਾਨ ਜੀ, ਦੱਸਿਓ, ਅੱਜ ਭਾਰੀ ਸਮਰਥਕਾਂ ਨਾਲ ਪੁਤਲਾ ਫੂਕਿਆ ਗਿਆ ਤੇ ਕਿਉਂ ਫੂਕਿਆ ਗਿਆ ਤੇ ਕਿਹਦਾ ਫੂਕਿਆ?
ਦੇਖੋ, ਇਹ ਇੱਕ ਪੰਜਾਬੀ ਸਿੰਗਰ ਹੈ ਗੁਰਮਨ ਮਾਨ। ਹਮੇਸ਼ਾ ਹੀ ਪੰਜਾਬ ਦੇ ਵਿੱਚ ਸਾਡੇ ਸਮਾਜ ਨੂੰ ਟਾਰਗੇਟ ਕੀਤਾ ਜਾਣ ਡਿਆ। ਹਮੇਸ਼ਾ ਹੀ ਸਾਡੇ ਸਮਾਜ ਧਰਮ ਦੇ ਖਿਲਾਫ ਇਹ ਸਿੰਗਰ ਗੱਲਾਂ ਕਰ ਰਹੇ ਨੇ। ਇਹਨੇ ਇੱਕ ਗਾਣਾ ਕੱਢਿਆ ਕੋਣਵੋ। ਕੋਣਵੋ ਗਾਣੇ ਦੇ ਵਿੱਚ ਇਹਨੇ ਸਿੱਧੇ ਤੌਰ ਤੇ ਲਿਖਿਆ, ਮੈਂ ਸ਼ਨੀ ਦੱਬ 'ਚ ਰੱਖਾਂ। ਇਹਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ ਕਿ ਆਪਣੀ ਔਕਾਤ ਵਿੱਚ ਰਵੇ, ਕਿ ਕਿਸੇ ਦੇ ਧਰਮ ਨੂੰ, ਸਮਾਜ ਨੂੰ ਟਾਰਗੇਟ ਕਰਨਾ ਕਿੱਡੀ ਕੁ ਗੱਲ ਹੈ, ਕਿੱਡੀ ਕੁ ਤੇਰੀ ਵਧੀਆ ਗੱਲ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, 14 ਦਿਨ ਹੋ ਗਏ ਇਹਨੂੰ ਗਾਣੇ ਗਾਏ ਨੂੰ, ਸਰਕਾਰ ਜਿਹੜੀ ਪਰਚਾ ਦਰਜ ਨਹੀਂ ਕਰਦੀ। ਜੇ ਲੁਧਿਆਣੇ 'ਚ ਸਾਡੇ ਨੇਤਾਵਾਂ ਨੇ ਕੋਈ ਐਪਲੀਕੇਸ਼ਨ ਦਿੱਤੀ ਹੈ, ਅੱਗੋਂ ਪੁਲਿਸ ਦੇ ਕੁਝ ਅਫਸਰ ਡਰਾਉਂਦੇ ਨੇ, ਉਹਨੂੰ ਕਹਿੰਦੇ ਜਵਾਕ ਤੂੰ ਘਰ ਜਾ, ਇਹ ਤੂੰ ਕਿਹੜੇ ਕੰਮਾਂ 'ਚ ਪਿਆ। ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਸਰਕਾਰ ਜਾਂ ਤੇ ਸਰਕਾਰ ਗਵਾ ਰਹੀ ਹੈ ਇਹਨਾਂ ਕੋਲ ਕਿ ਸਾਡੇ ਸਮਾਜ ਨੂੰ ਟਾਰਗੇਟ ਕਰੋ। ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਜਲਦ ਤੋਂ ਜਲਦ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕਰੋ, ਨਹੀਂ ਤੇ ਪ੍ਰਦਰਸ਼ਨ ਹੋਰ ਤੇਜ਼ ਹੋਊਗਾ, ਜਿਹਦੀ ਜ਼ਿੰਮੇਵਾਰੀ ਸਰਕਾਰ ਤੇ ਪੁਲਿਸ ਦੀ ਹੋਊਗੀ।
ਇਹਦੇ ਅਗੇਂਸਟ ਤੁਸੀਂ ਦਰਖਾਸਤ ਭੇਜੋਗੇ ਐਸਐਸਪੀ ਕੋਲ?
ਬਿਲਕੁਲ ਦਿੱਤੀ ਹੈ ਜੀ, ਆਨਲਾਈਨ ਦਰਖਾਸਤਾਂ ਵੀ ਦਿੱਤੀਆਂ, ਸਭ ਕੁਝ ਕੀਤਾ, ਪਰ ਸਰਕਾਰ ਸੁਣਨ ਨੂੰ ਤਿਆਰ ਨਹੀਂ ਹੈ। ਸਰਕਾਰ ਬਿਲਕੁਲ ਫੇਲ ਸਰਕਾਰ ਹੈ ਪੰਜਾਬ ਦੀ।
ਅਗਰ ਸਰਕਾਰ ਨਹੀਂ ਸੁਣਦੀ ਤਾਂ ਅਗਲਾ ਐਕਸ਼ਨ ਕੀ ਹੋਏਗਾ?
ਫਿਰ ਆ ਵੇਖੋ, ਹਾਲੇ ਤਾਂ 10 ਮਿੰਟ ਲਾਇਆ, ਮੁੜ ਕੇ ਪੱਕਾ ਹੀ ਬਹਿ ਜਾਵਾਂਗੇ। ਇਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ। ਤੁਸੀਂ ਬੋਲੋ।